ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਇਸ ਵੇਲੇ ਆਪਾਂ ਖੜੇ ਹਾਂ ਤਨਾਈ ਦੇ ਵਿੱਚ ਪੈਂਦੇ ਪਲੀਲੀਆ ਵਿੰਡ ਮਿਲ ਫਾਰਮ ਦੀ ਪਾਰਕਿੰਗ ਦੇ ਵਿੱਚ। ਪਾਰਕਿੰਗ ਤੋਂ ਮੇਨ ਸਾਈਟ ਤੱਕ ਪਹੁੰਚਣ ਲਈ ਮੈਨੂੰ ਲੱਗਦਾ ਆਪਾਂ ਨੂੰ ਸਿਰਫ ਦੋ ਕੁ ਮਿੰਟ ਹੀ ਲੱਗਣੇ ਆ ਤੁਰ ਕੇ। ਆਜੋ ਚਲੀਏ। ਥੱਲੇ ਮੈਂ ਪਹਿਲਾਂ ਸਿਕਿਉਰਿਟੀ ਗਾਰਡ ਨੂੰ ਪੁੱਛਿਆ ਵੀ ਕੀ ਆਪਾਂ ਉੱਪਰ ਨੂੰ ਮੋਟਰਸਾਈਕਲ ਲਿਜਾ ਸਕਦੇ ਆ। ਉਹਨੇ ਕਰ ਦਿੱਤੀ ਆਪਾਂ ਨੂੰ ਨਾ, ਤੇ ਚਲੋ ਫਿਰ ਹੁਣ ਤੁਰ ਕੇ ਹੀ ਚੜ੍ਹਾਈ ਚੜ੍ਹਨੀ ਪੈਣੀ ਆ। ਮੋਟਰਸਾਈਕਲ ਦੀ ਪਾਰਕਿੰਗ ਹੈ ਇੱਥੇ ਸਿਰਫ ਵੀਹ ਪੈਸੋਸ। ਜੇਕਰ ਤੁਸੀਂ ਆਉਂਦੇ ਆ ਗੱਡੀ ਦੇ ਵਿੱਚ, ਫੇਰ ਇਹ ਲੈਂਦੇ ਆ ਚਾਲੀ ਪੈਸੋਸ। ਤੁਰਦੇ ਤੁਰਦੇ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ, ਜੇ ਆਪਾਂ ਆਉਂਦੇ ਆ ਮਨੀਲੇ ਵਾਲੀ ਸਾਈਡ ਤੋਂ, ਫੇਰ ਆਪਾਂ ਨੂੰ ਲੈਣਾ ਪੈਂਦਾ ਆ ਮਨੀਲਾ ਈਸਟ ਵਾਲਾ ਰੋਡ, ਜੋ ਕਿ ਆਉਂਦਾ ਤਨਾਈ ਰਿਜ਼ਾਲ। ਤਨਾਈ ਰਿਜ਼ਾਲ ਤੋਂ ਫੇਰ ਆਪਾਂ ਨੂੰ ਆਉਣਾ ਪੈਂਦਾ ਆ ਪਲੀਲੀਆ ਰਿਜ਼ਾਲ, ਉਹੀ ਰੋਡ ਜਿਹੜਾ ਅੱਗੇ ਜਾ ਕੇ ਲਗੂਨੇ ਵੱਲ ਨੂੰ ਜਾਂਦਾ ਆ। ਵੈਸੇ ਤਾਂ ਇੱਥੇ ਸ਼ਨੀ ਐਤਵਾਰ ਨੂੰ ਬਹੁਤ ਲੋਕੀ ਆਉਂਦੇ ਆ, ਆਪਾਂ ਇਹ ਅੱਜ ਵੀਕਡੇ ਦੇ ਵਿੱਚ, ਤਾਂ ਕਰਕੇ ਤੁਸੀਂ ਵੀ ਦੇਖ ਹੀ ਲਿਆ ਕੋਈ ਬਾਹਲਾ ਰਸ਼ ਹੈ ਨਹੀਂਗਾ ਅੱਜ ਇੱਥੇ। ਆਹ ਸਾਹਮਣੇ ਦਾ ਨਜ਼ਾਰਾ ਜਿਹੜਾ ਆਪਾਂ ਹੁਣ ਦੇਖ ਰਹੇ ਆ, ਇਹ ਆ ਜੀ ਲਗੂਨਾ ਬੇ। ਲਗੂਨੇ ਬੇ ਦਾ ਪਲੀਲੀਆ ਵਿੰਡ ਫਾਰਮ ਦੇ ਉੱਤੇ ਬਹੁਤ ਵੱਡਾ ਇਫੈਕਟ ਆ, ਕਿਉਂਕਿ ਜਿੰਨੀ ਵੀ ਹਵਾ ਆਉਂਦੀ ਆ ਨਾ ਇੱਥੇ, ਜਿਹੜੇ ਕਰਕੇ ਇਹ ਪੱਖੇ ਚੱਲਦੇ ਆ, ਉਹ ਲਗੂਨੇ ਬੇ ਦੇ ਰਾਹ ਥਾਣੀ ਹੀ ਇੱਥੇ ਪਹੁੰਚਦੀ ਆ, ਜਿਹਦੇ ਕਰਕੇ ਜਿਹੜੀਆਂ ਆਹ ਪੌਣ ਚੱਕੀਆਂ ਲੱਗੀਆਂ ਆ, ਜੇ ਆਪਾਂ ਪੰਜਾਬੀ 'ਚ ਕਹਿ ਦਈਏ, ਇਹ ਚੱਲਦੀਆਂ ਤੇ ਫੇਰ ਹੁੰਦੀ ਆ ਬਿਜਲੀ ਪੈਦਾ। ਇੱਥੇ ਤਕਰੀਬਨ ਸਤਾਈ ਪੌਣ ਚੱਕੀਆਂ ਲੱਗੀਆਂ ਆ ਅਤੇ ਇਹਨਾਂ ਵਿੱਚੋਂ ਹਰ ਇੱਕ ਟਰਬਾਈਨ ਜਾਂ ਪੌਣ ਚੱਕੀ ਕਹਿ ਲਈਏ, ਇਹਦੀ ਉਚਾਈ ਹੈ ਇੱਕ ਸੌ ਪੱਚੀ ਮੀਟਰ, ਜੋ ਆ ਲਗਭਗ ਇੱਕ ਤੇਤੀ ਮੰਜ਼ਿਲਾ ਇਮਾਰਤ ਦੇ ਜਿੰਨੀ। ਪੌਣ ਚੱਕੀਆਂ ਦੇ ਸਿਰੇ ਤੇ ਟਰਬਾਈਨ ਮਸ਼ੀਨ ਲੱਗੀ ਹੁੰਦੀ ਆ। ਜਦੋਂ ਇਹ ਪੱਖੇ ਹਵਾ ਦੇ ਨਾਲ ਘੁੰਮਦੇ ਆ, ਫੇਰ ਪੈਦਾ ਹੁੰਦੀ ਆ ਬਿਜਲੀ। ਇਹ ਵਿੰਡ ਮਿਲ ਫਾਰਮ ਲਗਭਗ ਛਿਆਹਠ ਹਜ਼ਾਰ ਘਰਾਂ ਨੂੰ ਬਿਜਲੀ ਸਪਲਾਈ ਕਰਦਾ ਹੈ।